ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ। ਤੇ ਅੱਜ ਜਿਹੜੇ ਮਾਹਰਾਂ ਨੇ ਸਾਡੇ ਕੋਲ ਪਹੁੰਚਣਾ ਸੀ, ਰਿਆੜ ਸਾਹਿਬ ਉਹਨਾਂ ਨੂੰ ਲੈ ਕੇ ਆ ਚੁੱਕੇ ਆ। ਆਓ ਉਹਨਾਂ ਨੂੰ ਜੀ ਆਇਆਂ ਕਹੀਏ। ਜੀ ਆਇਆਂ ਨੂੰ, ਜੈ ਹਿੰਦ ਜੀ ਡਾਕਟਰ ਸਾਹਿਬ, ਜੈ ਹਿੰਦ ਜੀ ਰਿਆੜ ਸਾਹਿਬ।
ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ ਜਨਾਬ।
ਆਹ ਤੁਸੀਂ ਵਧੀਆ ਕੰਮ ਕੀਤਾ, ਡਾਕਟਰ ਸਾਹਿਬ ਨੂੰ ਨਾਲ ਲੈ ਆਏ ਹੈ।
ਬਿਲਕੁਲ ਜੀ ਜਨਾਬ, ਤੁਸੀਂ ਜਦੋਂ ਡਿਊਟੀ ਲਾਈ ਸੀ ਫਿਰ ਅਸੀਂ ਡਾਕਟਰ ਸਾਹਿਬ ਨੂੰ ਨਾਲ ਲੈ ਕੇ ਆਏ। ਹਾਂ ਹਾਂਜੀ,
ਨਹੀਂ, ਬਹੁਤ ਵਧੀਆ, ਬਹੁਤ ਵਧੀਆ। ਅੱਛਾ, ਰਸਮ ਜਿਹੜੀ ਬਣੀ ਉਹ ਆਪਣੀ ਉਹ ਪੂਰੀ ਕਰ ਲਈਏ।
ਹਾਂ ਪੂਰੀ ਕਰਦੇ ਹਾਂ ਜੀ, ਪੂਰੀ ਕਰਦੇ ਹਾਂ।
ਬਿਲਕੁਲ ਬਿਲਕੁਲ
ਸੋ ਡਾਕਟਰ ਮੈਡਮ ਨਵਨੀਤ ਕੌਰ, ਜੋ ਜੰਗਲਾਤ ਅਤੇ ਕੁਦਰਤੀ ਸੋਮੇ ਵਿਭਾਗ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਪ੍ਰੋਫੈਸਰ ਦੀ ਸੇਵਾ ਨਿਭਾ ਰਹੇ ਨੇ।
ਜੀ, ਬਹੁਤ ਵਧੀਆ ਗੱਲ ਹੈ। ਜੀ ਆਇਆਂ ਨੂੰ ਡਾਕਟਰ ਸਾਹਿਬ, ਗੱਲਾਂ ਬਾਤਾਂ ਕਰਾਂਗੇ, ਜਾਣਕਾਰੀ ਲਵਾਂਗੇ ਤੁਹਾਡੇ ਤੋਂ।
ਹਾਂ ਬਿਲਕੁਲ ਜੀ, ਜਾਣਕਾਰੀ ਤਾਂ ਲੈਣ ਲਈ ਬੁਲਾਇਆ।
ਆ ਤੇ ਬਾਕੀ ਗੱਲ ਇਦਾਂ ਆ, ਕੱਲ ਮੈਨੂੰ ਫੌਜਾ ਸੂੰ ਦਾ ਮੁੰਡਾ ਮਿਲਿਆ, ਕਹਿੰਦਾ ਸਕੂਲ ਅੱਜ ਅਸੀਂ ਇਕੱਠ ਰੱਖਿਆ ਮੁੰਡਿਆਂ ਨੇ ਇਕੱਠੇ ਹੋ ਕੇ।
ਹਾਂਜੀ। ਹੂੰ, ਅੱਛਾ,
ਤੇ ਮੈਂ ਕਿਹਾ ਵੀ ਭਾਈ ਐਡਾ ਕਿਹੜਾ ਕੰਮ ਪੈ ਗਿਆ? ਕਹਿੰਦਾ ਨਹੀਂ, ਉੱਥੇ ਆਓ ਤੁਹਾਨੂੰ ਫੇਰ ਦੱਸਾਂਗੇ।
ਹੂੰ,
ਮੈਂ ਜਦੋਂ ਗਿਆ ਤੇ ਮੁੰਡਿਆਂ ਨੇ ਬੜਾ ਵਧੀਆ ਉਪਰਾਲਾ ਇੱਕ ਸ਼ੁਰੂ ਕੀਤਾ।
ਕੀ?
ਉਹ ਨਾ ਇਕੱਠੇ ਹੋ ਕੇ ਪਿੰਡ ਦੇ ਕੁਝ ਇਹੋ ਜਿਹੇ ਕੰਮ, ਕੁਝ ਖੇਤੀਬਾੜੀ ਦੇ ਕੰਮ, ਉਹ ਕਹਿੰਦੇ ਵੀ ਅਸੀਂ ਹੁਣ ਇਹ ਫੈਸਲਾ ਕਰ ਲਿਆ ਵੀ ਅਸੀਂ ਨਾ ਇਕੱਠੇ ਹੋ ਕੇ ਕੰਮ ਕਰਨਾ।
ਹੂੰ, ਕਿਆ ਬਾਤ ਹੈ, ਕਿਆ ਬਾਤ ਹੈ। ਮੈਂ ਤਾਂ ਕਹਿੰਦਾ ਇਹ ਤਾਂ ਬਹੁਤ ਜ਼ਿਆਦਾ ਵਧੀਆ ਕੰਮ ਜਿਹੜਾ ਉਹਨਾਂ ਨੇ ਸਟਾਰਟ ਕੀਤਾ ਵਾ, ਕਿਉਂਕਿ ਵੈਸੇ ਹੀ ਕਹਿੰਦੇ ਆ ਵੀ ਇੱਕ ਤੇ ਇੱਕ 11, ਤੇ ਜਦੋਂ ਇੰਨੇ ਜ਼ਿਆਦੇ ਰਲ ਗਏ, ਰਲ ਕੇ ਮਤਲਬ ਇੱਕ ਉਹ ਬੜੀ ਬਰਕਤ ਹੋ ਜਾਂਦੀ ਇਹਦੇ ਵਿੱਚ।
ਆਹ ਨਹੀਂ, ਆਹ 11, ਆ ਬਿਲਕੁਲ ਬਿਲਕੁਲ। ਆਹ ਉਹ ਫਿਰ ਗਿਣਤੀ ਤਾਂ ਫਿਰ ਸਲੇਟ ਤੋਂ ਬਾਹਰ ਹੀ ਨਿਕਲ ਜੂ ਮੈਨੂੰ ਲੱਗਦਾ ਹਨਾ, 1 ਤੇ 11 ਜੇ ਆਪਾਂ ਲਿਖਣ ਤੁਰ ਪਏ ਸਲੇਟ ਤੋਂ ਬਾਹਰ ਪਹੁੰਚ ਜਾਣਾ ਕੰਮ।
ਬਿਲਕੁਲ ਬਿਲਕੁਲ, ਇਹ ਬੜੀ ਵਧੀਆ ਗੱਲ ਆ।
ਆਹ ਨਹੀਂ, ਚੰਗੀ ਗੱਲ ਆ, ਚੰਗੀ ਗੱਲ ਆ।
ਹੂੰ
ਤੇ ਉਹ ਜਿਹੜੀ ਗੱਲ ਆ ਭਈ, ਜਿੱਦਾਂ ਹੁਣ ਆਪਾਂ ਦੇਖਦੇ ਆ, ਜਦੋਂ ਆਪਾਂ ਕੁਝ ਪਰਿਵਾਰਾਂ ਦੀ ਗੱਲ ਕਰੀਏ, ਟੱਬਰਾਂ ਦੀ ਗੱਲ ਕਰੀਏ, ਉਦੋਂ ਵੀ ਆਪਾਂ ਦੇਖੀਦਾ ਜਿੱਥੇ ਤੱਕ ਵਿਚਾਰਾ ਇਕੱਲਾ ਬੰਦਾ, ਉੱਥੇ ਤਾਂ ਉਹ ਚਲੋ ਮਾਤੜ ਮੇਰੇ ਵਰਗਾ ਕੰਮ ਚਲਾਈ ਜਾਂਦਾ, ਪਰ ਜਿਹੜੇ ਟੱਬਰ ਕਿਤੇ ਇਕੱਠੇ ਹੋ ਕੇ ਖੇਤੀ ਵੀ ਕਰਦੇ ਆ ਨਾ, ਹੈ
ਹੂੰ ਹੂੰ ਆ ਤੇਜਪਾਲ ਜੀ, ਤੁਸੀਂ ਗੱਲ ਸ਼ੁਰੂ ਕਰ ਲਈ, ਵੈਸੇ ਵਾਕਿਆ ਗੱਲ ਠੀਕ ਆ।
ਆਹ
ਪਹਿਲਾਂ ਵੀ ਤੇ ਵੇਖੋ ਚੱਲਦਾ ਸੀਗਾ, ਜੇ ਕਿਸੇ ਕੋਲ ਜਿੰਨੀ ਮਰਜ਼ੀ ਜ਼ਮੀਨ ਹੁੰਦੀ ਸੀ, ਭਾਵੇਂ ਚਾਰ ਭਰਾ ਸੀਗੇ, ਤੇ ਇੱਕੋ ਟਰੈਕਟਰ ਦੇ ਨਾਲ ਸਾਰਾ ਹੀ ਉਹਨਾਂ ਨੇ ਜ਼ਮੀਨ ਵੀ ਵਾਹੁਣੀ ਤੇ ਸਾਰਾ ਕੰਮ ਉਹਦੇ 'ਚ ਕਰਦੇ ਰਹੇ ਆ, ਤੇ ਇੰਨੀ ਬਰਕਤ ਹੁੰਦੀ ਸੀ ਭਈ ਇੱਕ ਦੂਜੇ ਦੇ ਨਾਲ ਕੋਆਪਰੇਟ ਕਰਨਾ ਤੇ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਉਹਨਾਂ ਨੇ ਰਹਿਣਾ।
ਬਿਲਕੁਲ, ਆਹ ਬਿਲਕੁਲ, ਆਹ ਹਾਂ ਆਹ
ਤੇ ਅੱਜ ਜਿਹੜਾ ਵਾ ਉਹ ਕੱਲੇ ਕੱਲੇ ਹੋ ਗਏ ਤੇ ਇੱਕੋ ਘਰ 'ਚ ਚਾਰ ਚਾਰ ਟਰੈਕਟਰ ਖੜੇ ਆ, ਉਹ ਖਰਚਾ ਪੈ ਗਿਆ।
ਆ ਦੇਖੋ, ਇਹ ਵੀ ਗੱਲ ਆ। ਆਹ ਦੇਖੋ ਜੀ, ਸਹਿਕਾਰਤਾ ਜਿਹੜੀ ਨਾ, ਏਕਤਾ, ਉਹਦੇ 'ਚ ਬੜਾ ਬਲ ਆ।
ਹੂੰ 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 ਹੂੰ
ਇਕੱਠੇ ਹੋ ਕੇ ਕੰਮ ਕਰਨ 'ਚ ਮੈਂ ਕਹਿੰਦਾ ਵੀ ਮੁਨਾਫਾ ਜਿਹੜਾ ਤੁਹਾਡਾ, ਲਾਗਤ ਘਟਦੀ ਆ, ਮੁਨਾਫਾ ਵੱਧਦਾ।
ਹਾਂ, ਮੁਨਾਫਾ ਵਾਧਾ ਜੀ, ਆਹ ਸਿਰੇ ਦੀ ਗੱਲ ਇਹ ਆ।
ਇੱਕ ਗੱਲ ਹੋਰ ਵੀ ਆ, ਇਕੱਠੇ ਹੋ ਕੇ ਹੋਰ ਵੀ ਕਈ ਤਰ੍ਹਾਂ ਦੇ ਕੰਮ ਕਰਨੇ ਚਾਹੀਦੇ ਆ।
ਬਿਲਕੁਲ ਜੀ ਬਿਲਕੁਲ। ਹਾਂ, ਮੈਨੂੰ ਲੱਗਦਾ ਆਪ ਹੀ ਮੰਡੀਆਂ ਦੇ ਭਾਅ ਇਹ ਲੱਗਦੇ ਆ।
ਹਾਂ, ਜੇ ਕਹੋ ਤਾਂ ਸੁਣਾਈਏ।
ਸੁਣਾਓ ਜੀ ਸੁਣਾਓ।
ਮੰਡੀਆਂ ਦੇ ਭਾਅ ਅੱਜ ਰਿਆੜ ਸਾਹਿਬ ਇੱਦਾਂ ਰਹੇ ਆ ਵੀ ਸਾਰਿਆਂ ਤੋਂ ਪਹਿਲਾਂ ਆਲੂ ਜਲੰਧਰ ਵਿਕਿਆ 400 ਰੁਪਏ ਕੁਇੰਟਲ, ਫਾਜ਼ਿਲਕਾ 1000 ਰੁਪਏ, ਫਿਰੋਜ਼ਪੁਰ 1700 ਤੇ 50 ਰੁਪਏ ਉੱਤੇ, ਮਾਨਸਾ 1500 ਰੁਪਏ, ਅਬੋਹਰ 1800 ਰੁਪਏ ਕੁਇੰਟਲ ਤੇ ਪਟਿਆਲਾ ਆਲੂ ਅੱਜ ਵਿਕਿਆ ਜੀ 2000 ਰੁਪਏ ਫੀ ਕੁਇੰਟਲ।
ਹਾਂਜੀ। ਹੂੰ। ਹਾਂਜੀ। ਹੂੰ। ਹਾਂਜੀ। ਹਾਂਜੀ। ਵਾਹ। ਹੂੰ।
ਪਿਆਜ਼ 1900 ਨੂੰ ਵਿਕਿਆ ਜਲੰਧਰ, 4500 ਨੂੰ ਫਾਜ਼ਿਲਕਾ, 3600 ਨੂੰ ਫਿਰੋਜ਼ਪੁਰ, ਮਾਨਸਾ ਵਿਕਿਆ ਪਿਆਜ਼ ਅੱਜ 1100 ਰੁਪਏ ਫੀ ਕੁਇੰਟਲ, ਅਬੋਹਰ 4000 ਰੁਪਏ ਤੇ ਪਟਿਆਲਾ 4500 ਰੁਪਏ ਫੀ ਕੁਇੰਟਲ ਅੱਜ ਪਿਆਜ਼ ਦਾ ਭਾਅ ਰਿਹਾ।
ਹਾਂਜੀ। ਹੂੰ। ਹਾਂਜੀ। ਵੇਖਿਆ, ਵਾਹ।
ਟਮਾਟਰ ਜਲੰਧਰ ਵਿਕਿਆ 1700, 3500 ਨੂੰ ਵਿਕਿਆ ਫਾਜ਼ਿਲਕਾ, 2900 ਨੂੰ ਫਿਰੋਜ਼ਪੁਰ, ਮਾਨਸਾ ਵਿਕਿਆ 3200 ਫੀ ਕੁਇੰਟਲ ਜੀ, ਅਬੋਹਰ 3000 ਰੁਪਏ ਤੇ ਪਟਿਆਲਾ 2600 ਰੁਪਏ ਕੁਇੰਟਲ ਅੱਜ ਟਮਾਟਰ ਦਾ ਭਾਅ ਰਿਹਾ।
ਹੂੰ। ਹਾਂਜੀ। ਹੂੰ। ਹੂੰ। ਹਾਂਜੀ।
ਗਾਜਰ 1000 ਨੂੰ ਵਿਕੀ ਜਲੰਧਰ, 2000 ਨੂੰ ਫਾਜ਼ਿਲਕਾ, ਫਿਰੋਜ਼ਪੁਰ ਵਿਕੀ ਆ 1100 ਰੁਪਏ ਕੁਇੰਟਲ, ਮਾਨਸਾ 1800 ਰੁਪਏ, ਅਬੋਹਰ 1500 ਰੁਪਏ ਕੁਇੰਟਲ ਤੇ ਪਟਿਆਲਾ ਵੀ ਸਲਾਹ ਨਾਲ 1500 ਰੁਪਏ ਫੀ ਕੁਇੰਟਲ ਅੱਜ ਗਾਜਰ ਦਾ ਭਾਅ ਰਿਹਾ।
ਹੂੰ। ਹੂੰ। ਹਾਂਜੀ। ਹੂੰ। ਹੂੰ। ਹਾਂਜੀ।
ਹਰੇ ਮਟਰ ਰਿਆੜ ਸਾਹਿਬ 4000 ਨੂੰ ਜਲੰਧਰ, 7000 ਨੂੰ ਫਾਜ਼ਿਲਕਾ, ਫਿਰੋਜ਼ਪੁਰ 7500, ਮਾਨਸਾ 4400 ਰੁਪਏ ਕੁਇੰਟਲ, ਅਬੋਹਰ 7500 ਰੁਪਏ ਫੀ ਕੁਇੰਟਲ ਜੀ ਤੇ ਪਟਿਆਲਾ ਹਰੇ ਮਟਰ ਅੱਜ ਵਿਕੇ ਆ 6500 ਰੁਪਏ ਫੀ ਕੁਇੰਟਲ।
ਹਾਂਜੀ। ਵਾਹ। ਹੂੰ। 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 ਹਾਂਜੀ। ਫੀ ਕੁਆਂਟਲ।
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ ਹੈ।
ਬਿਲਕੁਲ ਜੀ ਬਿਲਕੁਲ। ਹਾਂਜੀ।
ਹੁਣ ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ।
ਬਿਲਕੁਲ
ਤੁਸੀਂ ਕਹਿੰਦੇ ਸੀ ਵੀ ਡਾਕਟਰ ਸਾਹਿਬ ਵਣ ਖੇਤੀ ਦੇ ਮਾਹਰ ਆ ਤੇ ਅੱਜ ਕੁਝ ਵਣ ਲਾਉਣ ਬਾਰੇ ਇਹਨਾਂ ਨਾਲ ਗੱਲ ਕਰਾਂਗੇ।
ਬਿਲਕੁਲ ਜੀ।
ਸੋ ਅੱਜ ਦਾ ਸਾਡਾ ਵਿਸ਼ਾ ਹੈ ਪਾਪੂਲਰ ਦੀ ਸਫਲ ਕਾਸ਼ਤ।
<laughs> ਹਾਂ। ਹਾਂਜੀ।
ਇਸ ਵਿਸ਼ੇ ਤੇ ਡਾਕਟਰ ਸਾਹਿਬ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ।
ਹੂੰ।
ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਫੋਨ ਕਰਨ ਲਈ ਸਾਡੇ ਫੋਨ ਨੰਬਰ ਤੁਸੀਂ ਨੋਟ ਕਰ ਲਓ। ਸਾਡੇ ਫੋਨ ਨੰਬਰ ਨੇ 0181 281 4261 ਤੇ ਸਾਡਾ ਦੂਜਾ ਨੰਬਰ ਹੈ 0181 281 4264। ਡਾਕਟਰ ਸਾਹਿਬ, ਜਿੱਦਾਂ ਆਪਣੇ ਕਹਿੰਦੇ ਆ ਵੀ ਖੇਤੀ ਜਿਹੜੀ ਉਹ ਨਾ ਇਕੱਲੀ ਫਸਲ ਉਗਾਉਣਾ ਹੀ ਨਹੀਂਗਾ। ਜਿਹੜੀ ਅਸੀਂ ਫਸਲ ਵਾਲੇ ਕਦੇ ਕਣਕ ਬੀਜ ਲਈ, ਕਦੇ ਝੋਨਾ ਬੀਜ ਲਿਆ, ਕਦੇ ਕੁਝ ਹੋਰ ਬੀਜ ਲਿਆ, ਇਹ ਬਹੁਤ ਸਾਰੀਆਂ ਚੀਜ਼ਾਂ ਦਾ ਸੁਮੇਲ ਹੈ। ਹੁਣ ਜਦੋਂ ਅਸੀਂ ਵਣ ਖੇਤੀ ਦੀ ਗੱਲ ਕਰਦੇ ਹਾਂ ਤੇ ਵਣ ਖੇਤੀ 'ਚ ਜੇ ਅਸੀਂ ਜਿਹਨੂੰ ਕਹਿੰਦੇ ਵਪਾਰਕ ਪੱਧਰ ਤੇ ਕੋਈ ਫਸਲ ਕੋਈ ਵਣ ਲਾਉਣਾ ਚਾਹੁੰਦੇ ਹਾਂ ਤੇ ਮੇਰੇ ਖਿਆਲ 'ਚ ਸਭ ਤੋਂ ਪਹਿਲਾਂ ਪਾਪੂਲਰ ਹੀ ਸਾਡੇ ਦਿਮਾਗ 'ਚ ਆਉਂਦਾ।
ਹਾਂਜੀ। ਹਾਂਜੀ।
ਹਾਂਜੀ।
ਤੇ ਜਦੋਂ ਆਪਾਂ ਪੰਜਾਬ ਦੇ ਸੰਦਰਭ 'ਚ ਸੋਚਦੇ ਹਾਂ, ਪਾਪੂਲਰ ਦੀ ਕੀ ਮਹੱਤਤਾ ਹੈ ਸਾਡੇ ਪੰਜਾਬ ਦੀ ਖੇਤੀਬਾੜੀ ਦੇ ਵਿੱਚ?
ਦੇਖੋ, ਤੁਸੀਂ ਬਿਲਕੁਲ ਸਹੀ ਕਿਹਾ, ਪਾਪੂਲਰ ਜਿਹੜਾ ਹੈਗਾ ਪੰਜਾਬ ਦੇ ਵਿੱਚ ਕਾਫੀ ਕਿਸਾਨ ਵੀਰ ਜਿਹੜੇ ਨੇ ਲਗਾ ਰਹੇ ਨੇ, ਬੜਾ ਪ੍ਰਚਲਿਤ ਹੈ।
ਹੂੰ ਜੀ
ਆਪਾਂ ਨੂੰ ਪਤਾ ਹੈ ਵੀ ਇਹ ਛੇਤੀ ਵਧਣ ਵਾਲਾ ਜਿਹੜਾ ਇਹ ਦਰਖਤ ਹੈ ਤੇ ਇਹਦੇ ਤੋਂ, ਇਹਦੀ ਲੱਕੜ ਤੋਂ ਕਈ ਤਰ੍ਹਾਂ ਦੇ ਜਿਹੜੇ ਹੈਗੇ ਨੇ ਉਹ ਪ੍ਰੋਡਕਟ ਬਣਦੇ ਨੇ।
ਜੀ ਜੀ।
ਜਿਵੇਂ ਉਹਨਾਂ ਦੇ ਵਿੱਚੋਂ ਪੈਕਿੰਗ ਵਾਲੇ ਜਿਹੜੇ ਬਕਸੇ ਨੇ ਉਹ ਹੋ ਗਏ, ਮਾਚਿਸ ਦੀਆਂ ਤੀਲੀਆਂ ਹੋ ਗਈਆਂ, ਫਿਰ ਇਹ ਕਾਗਜ਼ ਦੇ ਕਾਰਖਾਨਿਆਂ 'ਚ ਵੀ ਵਰਤਿਆ ਜਾਂਦਾ ਹੈ, ਫਿਰ ਇਹ ਪਲਾਈਵੁੱਡ ਦੇ ਕਾਰਖਾਨਿਆਂ 'ਚ ਵੀ ਵਰਤਿਆ ਜਾਂਦਾ ਹੈ, ਫਿਰ ਇਹ ਹੋਰ ਜਿੰਨੀਆਂ ਜੰਗਲਾਤ ਆਧਾਰਿਤ ਕਾਰਖਾਨੇ ਨੇ ਉਹਨਾਂ ਸਾਰਿਆਂ ਦੇ ਵਿੱਚ ਇਹਦੀ ਵਰਤੋਂ ਕੀਤੀ ਜਾਂਦੀ ਹੈ।
ਆਹ ਹੂੰ ਹੂੰ ਜੀ ਜੀ।
ਹੋਰ ਤੁਸੀਂ ਦੇਖੋ, ਇਹਦੇ ਇਸ ਤੋਂ ਇਲਾਵਾ ਹੋਰ ਵੀ ਕਈ ਗੁਣ ਨੇ।
ਹੂੰ
ਜਿੱਦਾਂ ਇਹ ਛੇਤੀ ਤਾਂ ਵੱਧਦਾ ਹੀ ਵੱਧਦਾ ਆ, ਉਹਦੇ ਨਾਲ ਇਹਦਾ ਤਣਾ ਸਿੱਧਾ ਜਾਂਦਾ ਆ, ਫਿਰ ਇਹਦੀ ਛਤਰੀ ਜਿਹੜੀ ਹੁੰਦੀ ਆ ਉਹ ਛੋਟੀ ਹੁੰਦੀ ਹੈ, ਫਿਰ ਉਸ ਤੋਂ ਅੱਗੇ ਇਹਦੇ ਸਰਦ ਰੁੱਤ ਦੇ ਵਿੱਚ ਆ ਕੇ ਪੱਤੇ ਝੜ ਜਾਂਦੇ ਆ।
ਆਹ ਹੂੰ ਆਹ
ਸੋ ਇਹਨਾਂ ਗੁਣਾਂ ਕਰਕੇ ਇਹਨੂੰ ਅਸੀਂ ਫਸਲਾਂ ਦੇ ਨਾਲ ਆਪਣੇ ਖੇਤਾਂ ਦੇ ਵਿੱਚ ਬੜੇ ਸੁਚੱਜੇ ਢੰਗ ਨਾਲ ਉਗਾ ਸਕਦੇ ਹਾਂ ਤੇ ਇਹਦੇ ਤੋਂ ਵਧੀਆ ਪੈਦਾਵਾਰ ਲੱਕੜ ਦੀ ਲੈ ਸਕਦੇ ਹਾਂ ਤੇ ਚੰਗਾ ਮੁਨਾਫਾ ਜਿਹੜਾ ਉਹ ਅਸੀਂ ਖੱਟ ਸਕਦੇ ਹਾਂ।
ਹੂੰ ਉਗਾ ਸਕਦੇ ਹਾਂ। ਹੂੰ ਕਮਾ ਸਕਦੇ, ਬਹੁਤ ਵਧੀਆ।
ਹੁਣ ਇਹ ਦੇਖੋ, ਨਾਲ ਰੁੱਖਾਂ ਦਾ ਸਾਨੂੰ ਹੋਰ ਫਾਇਦੇ, ਵਾਤਾਵਰਨ ਨੂੰ ਦੀ ਜਿਹੜੀ ਸਾਂਭ ਸੰਭਾਲ ਹੈ, ਸਾਡੇ
ਆਹ ਹੂੰ
ਹੂੰ
ਕੁਦਰਤੀ ਸੋਮਿਆਂ ਦੀ ਜਿਹੜੀ ਸਾਂਭ ਸੰਭਾਲ ਹੈ,
ਆਹ
ਬਿਲਕੁਲ
ਉਹ ਤਾਂ ਇਹ ਜਿਹੜੇ ਰੁੱਖ ਨੇ ਸਾਨੂੰ ਉਹ ਦਿੰਦੇ ਹੀ ਦਿੰਦੇ ਨੇ।
ਦਿੰਦੇ ਹੀ ਆ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ, ਸਹੀ ਗੱਲ ਆ।
ਡਾਕਟਰ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ।
ਵੈਸੇ ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਜੇ ਕਿਸੇ ਨੇ ਪਾਪੂਲਰ ਲਾਉਣੇ ਤਾਂ ਉਹਨੂੰ ਪੁੱਛਣਾ ਕੀ ਬਣਦਾ,
ਵਾਤਾਵਰਨ, ਹਾਂ,
ਹੂੰ
ਕਹਿਣਾ ਤੀਲਾਂ ਦੀਆਂ ਡੱਬੀਆਂ ਬਣਦੀਆਂ।
ਤੀਲਾਂ ਦੀਆਂ ਡੱਬੀਆਂ।
ਹਾਂ,
<laughs>
ਬਿਲਕੁਲ।
ਸੋ ਡਾਕਟਰ ਸਾਹਿਬ, ਬੜੀ ਜ਼ਰੂਰੀ ਆ ਕਿ ਜੇ ਇੰਨਾ ਮਹਾਨ ਦਰਖਤ ਹੈ ਤੇ ਜ਼ਰੂਰੀ ਹੋ ਜਾਂਦਾ ਕਿ ਇਹਦੇ ਬਾਰੇ ਚ ਆਪਾਂ ਪਾਪੂਲਰ ਦੀ ਕਾਸ਼ਤ ਵਾਸਤੇ ਨੁਕਤੇ ਜਿਹੜੇ ਨੇ ਉਹ ਵੀ ਸਾਡੇ ਆਪਣੇ ਕਿਸਾਨ ਭਰਾਵਾਂ ਨਾਲ, ਦਰਸ਼ਕਾਂ ਨਾਲ ਸਾਂਝੇ ਕਰੀਏ।
ਹਾਂਜੀ,
ਕਿਹੜੇ ਕਿਹੜੇ ਜ਼ਰੂਰੀ ਨੁਕਤੇ ਜਿਹੜੇ ਨੇ ਜਦੋਂ ਪਾਪੂਲਰ ਦੀ ਕਾਸ਼ਤ ਕਰਨੀ ਹੈ ਸਾਨੂੰ ਧਿਆਨ 'ਚ ਰੱਖਣੇ ਚਾਹੀਦੇ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਜਦੋਂ ਅਸੀਂ ਪਾਪੂਲਰ ਦੇ ਦਰਖਤਾਂ ਨੂੰ ਆਪਣੇ ਖੇਤਾਂ ਦੇ ਵਿੱਚ ਲਾਉਣਾ ਆ ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਦੇਖਣਾ ਸਾਡੀ ਜਿਹੜੀ ਮਿੱਟੀ ਉਹਦੀ ਕਿਸਮ ਕੀ ਹੈ,
ਹਾਂਜੀ ਹਾਂਜੀ।
ਹੂੰ
ਹੈ ਨਾ। ਸੋ ਇਹਨੂੰ ਅਸੀਂ ਰੇਤਲੀ ਕਿਸਮ ਤੇ
ਹੂੰ
ਹੂੰ
ਜਾਂ ਫਿਰ ਮੈਰਾ ਰੇਤਲੀ ਕਿਸਮ ਵਾਲੀ ਮਿੱਟੀ ਤੇ ਹੀ ਲਗਾਉਂਦੇ ਹਾਂ।
ਹਾਂਜੀ
ਜੀ।
ਜਿਹੜੀਆਂ ਭਾਰੀਆਂ ਜ਼ਮੀਨਾਂ ਹੁੰਦੀਆਂ ਸਾਡੀਆਂ, ਜਾਂ ਕੋਈ ਡਾਕਰ ਜ਼ਮੀਨਾਂ ਨੇ, ਕੋਈ ਸੇਮ ਦੇ ਇਲਾਕੇ ਨੇ, ਜਾਂ ਕਲਰਾਠੀਆਂ ਜ਼ਮੀਨਾਂ ਹੈ, ਕੋਈ ਲੂਣੀਆਂ ਜ਼ਮੀਨਾਂ, ਉੱਥੇ ਇਹਦੀ ਕਾਸ਼ਤ ਨਹੀਂ ਕੀਤੀ ਜਾ ਸਕਦੀ।
ਹੂੰ ਹੂੰ
ਹਾਂਜੀ।
ਅੱਛਾ ਜੀ।
ਸੋ ਸਭ ਤੋਂ ਵਧੀਆ ਜਿਹੜੀ ਪਾਪੂਲਰ ਦੀ ਖੇਤੀ ਹੈ ਉਹ ਬੇਟ ਦੇ ਇਲਾਕੇ ਦੇ ਵਿੱਚ ਹੁੰਦੀ ਹੈ।
ਵਾਹ,
ਹੂੰ
ਤੁਸੀਂ ਵੇਖਿਆ ਵੀ ਹੋਣਾ ਬੇਟ ਦੇ ਇਲਾਕੇ ਦੇ ਵਿੱਚ ਨਾਲ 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 ਸਾਰਾ ਹੀ ਜਿਹੜਾ ਉਹ ਪਾਪੂਲਰ ਨਾਲ ਭਰਿਆ ਹੋਇਆ ਹੈ।
ਬਿਲਕੁਲ ਬਿਲਕੁਲ।
ਭਰਿਆ ਹੋਇਆ, ਬਿਲਕੁਲ ਬਿਲਕੁਲ ਜੀ,
ਤੇ ਇਸ ਕਰਕੇ ਦੂਜੀ ਇਹਦੇ ਵਿੱਚ ਜਿਹੜੀ ਬਹੁਤ ਜ਼ਰੂਰੀ ਚੀਜ਼ ਹੈ ਉਹ ਹੈ ਕਿ ਸਾਡੇ ਕੋਲ ਸਿੰਚਾਈ ਦੀਆਂ ਸਹੂਲਤਾਂ ਦਾ ਸਹੀ ਪ੍ਰਬੰਧ ਹੋਣਾ,
ਹੂੰ ਹੂੰ
ਜ਼ਰੂਰੀ ਹੈ,
ਉਹ ਬਹੁਤ ਜ਼ਰੂਰੀ ਹੈ।
ਇਹਦੇ ਲਈ।
ਬਿਲਕੁਲ ਜੀ।
ਹੂੰ ਹੂੰ
ਬਿਲਕੁਲ ਸਰ।
ਹੂੰ
ਅੱਛਾ, ਇਹ ਤਾਂ ਤੁਸੀਂ ਦੱਸਿਆ ਹਨਾ ਵੀ ਕਿਹੋ ਜਿਹੀ ਸਾਡੀ ਜ਼ਮੀਨ ਚਾਹੀਦੀ ਆ, ਕਿਹੋ ਜਿਹੇ ਸਾਨੂੰ ਪ੍ਰਬੰਧ ਕਰਨੇ ਪੈਣਗੇ। ਹੁਣ ਸਾਰਿਆਂ ਤੋਂ ਵੱਡੀ ਗੱਲ ਆ ਵੀ ਪਾਪੂਲਰ ਦੇ ਵਿੱਚ ਜਿਹੜੇ ਬੂਟੇ ਲੈਣੇ ਆ ਜੇ ਉਹਨਾਂ ਦੀ ਸਹੀ ਚੋਣ ਹੋਊਗੀ
ਹਾਂਜੀ।
ਹੂੰ ਆ ਬਿਲਕੁਲ।
ਫੇਰ ਹੀ ਗਾਹਾਂ ਕੁਝ ਜਾ ਕੇ ਹੋਊਗਾ। ਇਹ ਬੂਟੇ ਦੱਸੋ ਅਸੀਂ ਸਹੀ ਚੋਣ ਕਿਵੇਂ ਕਰੀਏ, ਉਹਦੀ ਕੀ ਨਿਸ਼ਾਨੀ ਹੈ?
ਬਿਲਕੁਲ, ਇਹ ਬਹੁਤ ਹੀ ਜ਼ਰੂਰੀ ਗੱਲ ਹੈ। ਤੁਸੀਂ ਦੇਖੋ, ਇਹ ਲੰਬੇ ਸਮੇਂ ਦੀ ਫਸਲ ਹੈ।
ਹੂੰ ਜੀ।
ਆਪਾਂ ਇੱਕ ਵਾਰੀ ਬੂਟੇ ਜਦੋਂ ਖੇਤ ਦੇ ਵਿੱਚ ਲਾ ਲਏ ਤਾਂ 5-6 ਸਾਲ ਬਾਅਦ ਤਿਆਰ ਹੋਣੇ ਹੈ।
ਹੂੰ
ਹਾਂਜੀ।
ਇਹਨੂੰ ਅਸੀਂ ਇੱਕ ਵਾਰੀ ਲਾ ਲਏ ਤਾਂ ਉਹਨੂੰ ਫਿਰ ਬਦਲ ਨਹੀਂ ਸਕਣਾ।
ਬਿਲਕੁਲ।
ਹੂੰ
ਤਾਂ ਇਸ ਲਈ ਇਹਦੀ ਚੋਣ ਨੂੰ ਸਹੀ ਚੋਣ ਕਰਨਾ ਬਹੁਤ ਹੀ ਮਹੱਤਵਪੂਰਨ ਹੈ।
ਹਾਂਜੀ।
ਹੂੰ
ਤੁਸੀਂ ਇਹਦੇ ਜਿਹੜੇ ਬੂਟੇ ਨੇ, ਬੂਟੇ ਤੁਸੀਂ ਇਹਨਾਂ ਜਿਹੜੀ ਵੀ ਕਿਸਮਾਂ ਨੇ, ਜਿਵੇਂ ਸਾਡੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀਆਂ ਹੋਈਆਂ ਕਿਸਮਾਂ ਨੇ, PL 1 number ਹੈ, PL 3 number ਹੈ, 5 ਨੰਬਰ ਹੈ, 7 ਨੰਬਰ ਹੈ, ਜਾਂ ਫਿਰ ਅਸੀਂ ਕੇਂਦਰੀ ਮੈਦਾਨੀ ਇਲਾਕਿਆਂ ਦੇ ਵਿੱਚ L47 number ਜਾਂ L48 number, ਇਹ ਸਾਰੇ ਕਲੋਨਾਂ ਦੀ ਅਸੀਂ ਸਿਫਾਰਿਸ਼ ਕਰਦੇ ਹਾਂ।
ਹੂੰ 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 ਹੂੰ
ਤੁਸੀਂ ਇਹਨਾਂ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਤੁਸੀਂ ਲੈ ਸਕਦੇ ਹੋ।
ਹੂੰ
ਇਸ ਤੋਂ ਇਲਾਵਾ ਤੁਸੀਂ ਇਹਨੂੰ ਜੰਗਲਾਤ ਮਹਿਕਮੇ ਤੋਂ ਵੀ ਤੁਸੀਂ ਪਾਪੂਲਰ ਦੇ ਬੂਟੇ ਲੈ ਸਕਦੇ ਹੋ, ਜਾਂ ਫਿਰ ਕਿਸੇ ਕੋਈ ਮਾਨਤਾ ਪ੍ਰਾਪਤ ਨਰਸਰੀ ਹੋਵੇ, ਤੁਸੀਂ ਉੱਥੋਂ ਹੀ ਇਹਨਾਂ ਦੇ ਬੂਟੇ ਜਿਹੜੇ ਆ ਉਹ ਖਰੀਦਣੇ ਆ।
ਜੀ। ਹੂੰ ਹੂੰ
ਕਈ ਵਾਰ ਕੀ ਹੁੰਦਾ ਹੈ ਕਿ ਕਿਸਾਨ ਵੀਰ ਕੀ ਕਰਦੇ ਨੇ, ਆਪਣੇ ਪੁਰਾਣੇ ਜਿਹੜੇ ਖੇਤਾਂ 'ਚ ਬੂਟੇ ਲੱਗੇ ਹੁੰਦੇ ਨੇ ਉਹਦੀਆਂ ਜਿਹੜੀ ਕਾਂਟ ਛਾਂਟ ਕਰਦੇ ਨੇ, ਟਾਹਣੀਆਂ ਹੁੰਦੀਆਂ ਨੇ,
ਹੂੰ
ਹੂੰ ਹੂੰ ਹੂੰ
ਹੂੰ
ਉਹ ਟਾਹਣੀਆਂ ਨੂੰ ਕਟਿੰਗ ਕਰਕੇ ਉਹਦੇ ਆਪਣੇ ਬੂਟੇ ਤਿਆਰ ਕਰ ਲੈਂਦੇ ਨੇ।
ਬਿਲਕੁਲ ਬਿਲਕੁਲ।
ਹੂੰ
ਸੋ ਇਹ ਨਹੀਂ ਕਰਨਾ ਚਾਹੀਦਾ।
ਹੂੰ
ਉਹਦੇ ਨਾਲ ਜਿਹੜੇ ਬੂਟੇ ਤੁਸੀਂ ਆਪਣੇ ਖੇਤ 'ਚ ਜਦੋਂ ਕਿਸਾਨ ਵੀਰ ਲਾਉਂਦੇ ਤਾਂ 2 ਸਾਲ ਬਾਅਦ ਦੇਖਦੇ ਹੋ ਸਾਰੇ ਟੇਢੇ ਮੇਢੇ ਉੱਗਦੇ
ਅੱਛਾ ਜੀ।
ਆ ਬਿਲਕੁਲ।
ਆ। ਸੋ ਬੂਟੇ ਜਿਹੜੇ ਆ ਉਹ ਸਹੀ ਨਰਸਰੀ ਤੋਂ ਲੈਣਾ, ਸਹੀ ਕਲੋਨ ਲੈਣਾ,
ਹੂੰ ਹੂੰ
ਹੂੰ
ਤੇ ਉਹ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਇੱਕ ਵਾਰ ਦੀ ਲੰਬੇ ਸਮੇਂ ਦੀ ਫਸਲ ਹੈ, ਵੀ ਇਹਨੂੰ ਸ਼ੁਰੂ ਦੇ ਵਿੱਚ ਹੀ ਬੜੇ ਧਿਆਨ ਨਾਲ ਸੋਚ ਸਮਝ ਕੇ ਜਿਹੜੇ ਆ ਉਹ ਤੁਸੀਂ ਬੂਟੇ ਲਗਾਉਣੇ ਚਾਹੀਦੇ ਆ।
ਜੀ, ਲਾਉਣੀ ਚਾਹੀਦੀ, ਬਿਲਕੁਲ ਸਹੀ ਗੱਲ ਆ।
ਆ ਬਿਲਕੁਲ ਜੀ, ਬਿਲਕੁਲ।
ਹੂੰ
ਆ ਡਾਕਟਰ ਸਾਹਿਬ, ਗੱਲ ਇਹ ਆ ਕਿ ਹਰ ਕਿਸਾਨ ਚਾਹੁੰਦਾ ਕਿ ਮੈਨੂੰ ਫਸਲ ਦੇ ਨਾਲ ਕੋਈ ਵਾਧੂ ਇਨਕਮ ਜਿਹੜੀ ਆ ਉਹ ਚਾਹੀਦੀ ਆ।
ਬਿਲਕੁਲ।
ਸੋ ਜੇ ਆਪਾਂ ਗੱਲ ਕਰੀਏ 1 ਏਕੜ ਦੀ, ਤੇ 1 ਏਕੜ ਦੇ ਵਿੱਚ ਕਿੰਨੇ ਕੁ ਬੂਟੇ ਜਿਹੜੇ ਆ ਉਹ ਲੱਗ ਸਕਦੇ, ਉਹਦਾ ਮਤਲਬ ਕਹਿਣ ਦਾ ਭਾਵ ਕਿ ਫਾਸਲਾ ਕਿੰਨਾ ਕੁ ਹੋਵੇ ਜਿਹਦੇ ਨਾਲ ਜੋ ਅਸੀਂ ਫਸਲ ਲਾਉਣੀ ਆ ਉਹ ਵੀ ਲੰਘ ਹੋ ਸਕੇ, ਟਰੈਕਟਰ ਲੰਘ ਸਕੇ, ਹੋਰ ਜਿਹੜੇ ਕੰਮਕਾਜ ਨੇ ਉਹ ਵੀ ਖੇਤ ਦੇ ਵਿੱਚ ਕਿੰਨੇ ਕੁ ਬੂਟੇ ਲੱਗ ਸਕਦੇ ਆ।
ਹਾਂਜੀ। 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 ਹਾਂਜੀ।
ਦੂਸਰਾ, ਕਈ ਵਾਰ ਦੇਖਣ ਦੇ ਵਿੱਚ ਆਇਆ ਵੀ ਕਈ ਬੂਟਿਆਂ ਨੂੰ ਉਹਦੀ ਦਿਸ਼ਾ ਜਿਹੜੀ ਹੈ, ਜੇ ਤਾਂ ਵਧੀਆ ਤਰੀਕੇ ਨਾਲ ਲਾਈ ਹੋਵੇ ਤਾਂ ਧੁੱਪ ਵਗੈਰਾ ਸਾਰੀ ਪੈਂਦੀ ਰਹਿੰਦੀ ਆ, ਫਸਲ ਵੀ ਥੱਲੇ ਹੁੰਦੀ ਰਹਿੰਦੀ ਆ।
ਹੂੰ ਹੂੰ ਬਿਲਕੁਲ ਬਿਲਕੁਲ। ਹਾਂਜੀ
ਔਰ ਕਿਹੜੀ ਵਿਧੀ ਦੇ ਨਾਲ ਲਾਉਣੀ ਚਾਹੀਦੀ ਆ, ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸ ਦਿਓ।
ਜੀ। ਤੁਸੀਂ ਇਹ ਦੇਖੋ, ਜਦੋਂ ਕਿ ਕੋਈ ਕਿਸਾਨ ਵੀਰ ਆਪਣੇ ਸੋਚ ਲੈਂਦੇ ਆ ਵੀ ਮੈਂ ਪਾਪੂਲਰ ਦੀ ਖੇਤੀ ਕਰਨੀ ਹੈ,
ਜੀ।
ਹਾਂਜੀ
ਬੂਟੇ ਉਹਨਾਂ ਨੇ ਸਾਡੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਵਧੀਆ ਕਲੋਨ ਜਿਹੜਾ ਉਹ ਲੈ ਲਿਆ,
ਹਾਂਜੀ
ਹੂੰ
ਹੁਣ ਅਗਲਾ ਉਹਨੇ ਕੀ ਫੈਸਲਾ ਲੈਣਾ ਹੈ ਵੀ ਮੈਂ ਇਹਨੂੰ ਕਿਸ ਫਾਸਲੇ ਤੇ ਲਾਵਾਂ,
ਹਾਂਜੀ
ਹੂੰ
ਹਨਾ? ਤਾਂ ਇਹ ਜਿਹੜਾ ਫਾਸਲਾ ਹੈ ਇਹ 5 ਮੀਟਰ ਤੇ 4 ਮੀਟਰ ਦੇ ਫਾਸਲੇ ਤੇ ਲਗਾਏ ਜਾ ਸਕਦੇ ਆ
ਜੀ।
ਹਾਂਜੀ।
ਜੇ ਕਿਸੇ ਨੇ ਪੂਰੇ ਖੇਤ ਦੇ ਵਿੱਚ ਲਾਉਣੇ ਹੈ, ਤੇ ਜਾਂ ਫਿਰ ਇਹਨੂੰ 8 ਮੀਟਰ ਤੇ 2.5 ਮੀਟਰ ਦੇ ਫਾਸਲੇ ਤੇ ਲਗਾਇਆ ਜਾ ਸਕਦਾ।
ਹੂੰ ਹਾਂਜੀ,
ਹੂੰ
ਸੋ ਇਹਨਾਂ ਦੋਨਾਂ ਤਰੀਕਿਆਂ ਦੇ ਨਾਲ ਹੀ 1 ਏਕੜ ਦੇ ਵਿੱਚ ਘੱਟੋ ਘੱਟ 200 ਬੂਟਾ ਜਿਹੜਾ ਪਾਪੂਲਰ ਦਾ ਉਹ ਲਗਾਇਆ ਜਾ ਸਕਦਾ।
ਹੋ ਲੱਗ ਜਾਂਦਾ। ਬਿਲਕੁਲ ਜੀ।
ਹੂੰ
ਹਾਂ, ਹੁਣ ਇੱਥੇ ਇਹ ਧਿਆਨ ਰੱਖਣਾ ਹੈ ਵੀ ਜਿਹੜੀ ਇਹਦੀ 8 ਮੀਟਰ ਚੌੜੀ ਪੱਟੀ ਹੈ ਜਾਂ 5 ਮੀਟਰ ਵਾਲੀ ਚੌੜੀ ਪੱਟੀ ਹੈ,
ਹਾਂਜੀ।
ਜੀ।
ਉਹਦੀ ਜਿਹੜੀ ਦਿਸ਼ਾ ਹੈ ਉਹ ਅਸੀਂ ਉੱਤਰ ਦੱਖਣ ਰੱਖਣੀ ਹੈ,
ਹੂੰ
ਉੱਤਰ ਦੱਖਣ।
ਤਾਂ ਜੋ ਉੱਤਰ ਦੱਖਣ, ਤਾਂ ਜੋ ਜਿਹੜੀਆਂ ਨਾਲ ਅਸੀਂ ਫਸਲਾਂ ਦੀ ਕਾਸ਼ਤ ਕਰਾਂਗੇ ਤਾਂ ਉਹਨੂੰ ਜਿਹੜੀ ਹੈ ਧੁੱਪ ਮਿਲ ਸਕੇ।
ਹੂੰ। ਠੀਕ ਹੈ ਜੀ,
ਹੂੰ ਠੀਕ ਹੈ।
ਹਾਂਜੀ।
ਹਾਂ ਬਿਲਕੁਲ।
ਤੇ ਦੂਜੀ ਗੱਲ ਹੈ ਕਿ ਜਿਹੜੇ ਸਾਡੇ ਛੋਟੇ ਕਿਸਾਨ ਵੀਰ ਨੇ, ਦਰਮਿਆਨੇ ਕਿਸਾਨ ਨੇ, ਜਿਹੜੇ ਪੂਰੇ ਖੇਤ ਦੇ ਵਿੱਚ ਸਾਰੇ ਪਾਪੂਲਰ ਨਹੀਂ ਲਗਾਉਣਾ ਚਾਹੁੰਦੇ, ਜਿਨ੍ਹਾਂ ਨੂੰ ਅਸੀਂ ਬਲਾਕ ਪਲਾਂਟੇਸ਼ਨ ਕਹਿ ਦਿੰਦੇ ਹਾਂ, ਉਹ ਨਹੀਂ ਲਗਾਉਣਾ ਚਾਹੁੰਦੇ, ਤਾਂ
ਹਾਂਜੀ।
ਹੂੰ
ਹੂੰ, ਯਾਨੀ ਵੱਟਾਂ ਤੇ ਲਾਉਣੇ ਚਾਹੁੰਦੇ ਜਿਹੜੇ।
ਉਹ ਆਪਣੇ ਖੇਤਾਂ ਦੇ ਵੱਟਾਂ ਤੇ, ਬਿਲਕੁਲ ਉਹ ਆਪਣੇ ਬੰਨਿਆਂ ਤੇ ਲਾਉਣਾ ਚਾਹੁੰਦੇ ਨੇ, ਤਾਂ ਉੱਥੇ ਉਹ ਬੰਨਿਆਂ ਤੇ ਜੇ ਫਾਸਲਾ ਜਿਹੜਾ ਰੱਖਣਾ ਤਾਂ ਉਹ 2.5 ਮੀਟਰ ਤੋਂ ਲੈ ਕੇ 3 ਮੀਟਰ ਦਾ ਫਾਸਲਾ ਜਿਹੜਾ ਰੱਖਣਾ ਚਾਹੀਦਾ।
ਹੂੰ। ਰੱਖਣਾ ਚਾਹੀਦਾ। ਠੀਕ ਹੈ।
ਹੂੰ
ਤੇ ਉਹਦੇ ਨਾਲ ਵੀ ਬੰਨਿਆਂ ਤੇ ਜਦੋਂ ਦਰਖਤ ਲੱਗਣਗੇ ਤੇ ਉਹਦੇ ਦੋਨੇ ਪਾਸੇ ਜਿਹੜੀਆਂ ਫਸਲਾਂ ਹੋਣਗੀਆਂ ਤਾਂ ਉਹਨੂੰ ਚੰਗੀ ਧੁੱਪ ਜਿਹੜੀ ਆ ਉਹ ਲੱਗ ਸਕਦੀ ਹੈ।
ਹੂੰ। ਲੱਗ ਸਕਦੀ, ਬਿਲਕੁਲ।
ਤੇ ਇਸ ਕਤਾਰ ਦੀ ਜੀ ਦਿਸ਼ਾ ਇਹ ਵੀ ਅਸੀਂ ਉੱਤਰ ਦੱਖਣ ਵੱਲ,
ਉੱਤਰ ਦੱਖਣੇ ਰੱਖਣਾ।
ਉਹ ਉੱਤਰ ਦੱਖਣ, ਬਿਲਕੁਲ ਜੀ, ਹਾਂ।
ਉੱਤਰ ਦੱਖਣ ਹੀ ਹੈ, ਉੱਤਰ ਦੱਖਣ ਰੱਖਣੀ ਹੈ। ਹਾਂਜੀ,
ਅੱਛਾ, ਜਿੱਦਾਂ ਡਾਕਟਰ ਸਾਹਿਬ ਗੱਲ ਕਰਦੇ ਸੀ ਰਿਆੜ ਸਾਹਿਬ, ਇਹ ਕਹਿੰਦੇ ਵੀ ਇਹ ਦਰਖਤ ਲਾਉਣ ਦਾ ਪਾਪੂਲਰ ਫਾਇਦਾ ਇਹ ਆ ਵੀ ਇਹ ਜਦੋਂ ਸਾਨੂੰ ਫਸਲ ਨੂੰ ਧੁੱਪ ਚਾਹੀਦੀ ਉਦੋਂ ਕਹਿੰਦੇ ਇਹਦੇ ਪੱਤੇ ਝੜ ਜਾਂਦੇ ਆ, ਹੈਂ, ਧੁੱਪ ਖੁੱਲੀ ਡੁੱਲੀ ਪੈਂਦੀ ਆ, ਹਨਾ।
ਹੂੰ। ਆ ਉਹ ਬੜੀ ਵਧੀਆ ਗੱਲ ਆ।
ਤੇ ਦੂਜੀ ਗੱਲ ਡਾਕਟਰ ਸਾਹਿਬ, ਜਿੱਦਾਂ ਹੁਣ ਆਪਾਂ ਹੋਰ ਰੁੱਖ ਲਾਈਦੇ ਆ, ਹਨਾ, ਉਹਨਾਂ ਨੂੰ ਛਾਂਗਣਾ ਪੈਂਦਾ,
ਹਾਂ। ਹੂੰ ਹੂੰ ਹੂੰ
ਬਿਲਕੁਲ
ਕੱਟ ਵੱਢ ਕਰਨੀ ਪੈਂਦੀ ਆ,
ਹੂੰ
ਬਿਲਕੁਲ।
ਇਹਦੀ ਵੀ ਕੋਈ ਲੋੜ ਹੁੰਦੀ ਆ ਸਾਨੂੰ ਕਿ ਵੈਸੇ ਹੀ ਜਿੱਦਾਂ ਪੱਤੇ ਝੜਦੇ ਇਦਾਂ ਦੀਆਂ ਟਾਹਣੀਆਂ ਵੀ ਝੜ ਜਾਂਦੀਆਂ ਥੱਲੜੀਆਂ?
ਨਹੀਂ, ਇਹਦੇ ਵਿੱਚ ਜਦੋਂ ਅਸੀਂ ਇਹਦੀ ਲੱਕੜ ਅਸੀਂ ਇਹ ਤੋਂ ਮੇਨ ਜਿਹੜਾ ਲੈਂਦੇ ਆ।
ਆਹ ਡਾਕਟਰ ਸਾਹਿਬ ਇੱਥੇ ਆਉਂਦੇ ਆ ਜੀ, ਇੱਕ ਫੋਨ ਆ ਗਿਆ।
ਹਾਂਜੀ
ਹੂੰ।
ਹੈਲੋ ਜੀ। ਹੈਲੋ,
ਹੈਲੋ,
ਹਾਂ ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਬੋਲਦੇ ਹੋ ਜੀ?
ਸਤਿ ਸ੍ਰੀ ਅਕਾਲ ਜੀ। ਡਾਕਟਰ ਸਾਹਿਬ ਨੂੰ ਸਤਿ ਸ੍ਰੀ ਅਕਾਲ ਜੀ, ਤੁਹਾਨੂੰ ਆਇਆਂ ਨੂੰ ਸਾਰਿਆਂ ਨੂੰ, ਮਹਿਮਾਨਾਂ ਨੂੰ ਸਤਿ ਸ੍ਰੀ ਅਕਾਲ। ਸਰਦੀ ਦੀਆਂ ਬਹੁਤ ਬਹੁਤ ਤੁਹਾਨੂੰ, ਸਰਦੀ ਦਾ ਮੌਸਮ ਹੈ ਜੀ, ਅਸੀਂ ਬਿਸਤਰੇ 'ਚ ਪਏ ਹਾਂ। ਅਸੀਂ ਕਹਿੰਦੇ ਹਾਂ ਜੀ ਜਿਹੜੇ ਪਾਪੂਲਰ ਦੇ ਡਾਕਟਰ ਸਾਹਿਬ ਦੱਸ ਰਹੇ ਨੇ ਕਿਸਮ, ਅਸੀਂ ਜ਼ਿਮੀਂਦਾਰ ਹੈਗੇ ਹਾਂ, ਅਨਪੜ੍ਹਤਾ ਬੰਦੇ ਇੰਨੇ, ਕਿਉਂ ਸਾਡੀ 60 ਸਾਲ ਉਮਰ ਹੋ ਗਈ ਹੈ ਜੀ।
ਜੀ
ਤੇ ਮੈਂ ਕਹਿੰਦਾ ਜੀ ਅਸੀਂ ਪਾਪੂਲਰ ਲਗਾਇਆ ਸੀ ਮੈਂ ਆਪਣੇ ਖੇਤ ਦੇ ਵਿੱਚ, ਤੇ ਇਹ ਜਿਹੜਾ ਇਹ ਇੱਕ ਤਾਂ ਖੇਤ 'ਚ ਗਲਦਾ ਨਹੀਂ ਡਾਕਟਰ ਸਾਹਿਬ ਜੀ, ਪੱਤਾ ਇਹਦਾ ਬਹੁਤ ਚੀੜਾ ਹੁੰਦਾ ਜੀ।
ਜੀ
ਇੱਕ ਇਹਦੀ ਕੋਈ ਮੰਗ ਨਹੀਂ ਇੰਨੀ ਜੀ। ਅਸੀਂ ਬਹੁਤ ਇੱਕ ਲਗਾਇਆ ਤੇ ਅਸੀਂ ਇਹਨੂੰ ਐਵੇਂ ਵੇਚਿਆ ਜੀ। ਇਹਦੇ ਕਹਿੰਦੇ ਡੱਬੀ ਦੀਆਂ ਸੀਖਾਂ ਬਣਦੀਆਂ ਨੇ ਜੀ, ਤੇ ਬਹੁਤ ਮੰਗ ਹੈ ਜੀ, ਇਹਦੀ ਡਿਮਾਂਡ ਬੜੀ ਹੈ ਜੀ। ਅਸੀਂ ਇਹਨੂੰ ਐਵੇਂ ਇੱਕ ਕੂੜੇ ਦੇ ਭਾਅ ਜੀ ਦਿੱਤਾ ਜੀ। ਜ਼ਿਮੀਂਦਾਰ ਬਹੁਤ ਅੱਗੇ ਬਰਬਾਦੀ 'ਚ ਹੈ। ਡਾਕਟਰ ਸਾਹਿਬ, ਕੋਈ ਇਹੋ ਜਿਹੀਆਂ ਕਿਸਮਾਂ ਸਾਨੂੰ ਦੱਸੋ ਜਿਹਦੇ 'ਚ ਸਾਨੂੰ ਫਾਇਦਾ ਹੀ ਹੋ ਜਾਵੇ।
ਜੀ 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 ਡਾਕਟਰ ਸਾਹਿਬ।
ਹਾਂਜੀ, ਇਹਦੇ ਵਿੱਚ ਇਦਾਂ ਹੈ ਵੀ ਅੱਜ ਕੱਲ੍ਹ ਪਿਛਲੇ ਕੁਝ ਸਾਲਾਂ ਦੇ ਵਿੱਚ ਇਹਦਾ ਰੇਟ ਜਿਹੜਾ ਉਹ ਬਹੁਤ ਵਧੀਆ ਚੱਲ ਰਿਹਾ।
ਹੂੰ
ਹੁਣ ਵੀ ਰੇਟ ਜਿਹੜਾ ਹੈ, ਤੁਸੀਂ ਅਲੱਗ-ਅਲੱਗ ਪੰਜਾਬ ਦੀਆਂ ਮੰਡੀਆਂ ਜਿੱਥੇ ਵੀ ਵਿਕਦਾ ਆ, ਤੁਸੀਂ ਉੱਥੋਂ ਪਤਾ ਕਰੋਗੇ ਤਾਂ 1500 ਰੁਪਏ ਕੁਇੰਟਲ ਤੋਂ ਲੈ ਕੇ 1800 ਰੁਪਏ ਕੁਇੰਟਲ ਤੱਕ ਵੀ ਵਿਕਿਆ ਹੈ।
ਹੂੰ ਜੀ।
ਸੋ ਇਹ ਹਰ ਕਿਸਾਨ ਵੀਰ ਦੀ ਆਪਣੀ ਆਪਣੀ ਮੰਡੀਕਰਨ ਕਰਨ ਦੀ ਜਿਹੜੀ ਉਹਦੀ ਤਰੀਕਾ ਆ, ਉਹਦੇ ਤੇ ਬਹੁਤ ਨਿਰਭਰ ਕਰਦਾ ਹੈ।
ਤਰੀਕਾ
ਤਰੀਕਾ ਜਨਾਬ ਉਹੀ ਹੋਣਾ, ਕਿਹੜਾ ਭਲਾ?
ਹਾਂ ਕਿਹੜਾ ਜੀ?
ਸਹਿਕਾਰਤਾ ਵਾਲਾ।
ਹਾਂ, ਬਿਲਕੁਲ, ਹਾਂ, ਵਧੀਆ ਵਧੀਆ, ਹਾਂ ਜੀ ਜੀ ਜੀ।
ਹਨਾ, ਰਲ ਮਿਲ ਕੇ ਤੇ ਵਧੀਆ ਮੰਡੀ, ਵਧੀਆ ਮੰਡੀ ਹੋਊਗੀ। ਬਿਲਕੁਲ
ਬਿਲਕੁਲ।
ਹਾਂ ਡਾਕਟਰ ਸਾਹਿਬ, ਆਪਾਂ ਕਾਂਟ ਛਾਂਟ ਦੀ ਗੱਲ ਕਰ ਰਹੇ ਸੀਗੇ ਜੀ।
ਕਾਂਟ ਛਾਂਟ ਦੇ ਵਿੱਚ ਇੱਦਾਂ ਆ ਵੀ ਆਪਾਂ ਇਹਦੀ ਲੱਕੜ, ਇਹਦਾ ਆਪਣਾ ਹੁੰਦਾ ਕਿ ਜਿਹੜਾ ਮੇਨ ਦਾ ਮੁੱਖ ਤਣਾ ਆ ਉਹ ਬਿਲਕੁਲ ਸਿੱਧਾ ਜਾਵੇ ਅਤੇ ਉਹ ਗੰਢਾ ਰਹਿਤ ਬਣੇ।
ਹੂੰ ਹੂੰ ਜੀ।
ਸੋ ਉਹਦੇ ਲਈ ਜਦੋਂ ਅਸੀਂ ਨਵੇਂ ਬੂਟੇ ਲਾਏ ਅਤੇ ਜਦੋਂ ਬਰਸਾਤ ਦਾ ਮਹੀਨਾ ਆਉਂਦਾ ਅਤੇ ਜਿੰਨੀਆਂ ਵੀ ਉਹਦੇ ਵਿੱਚ ਸਾਈਡਾਂ 'ਤੇ ਅੱਖਾਂ ਹੁੰਦੀਆਂ ਨੇ, ਉਹਨੂੰ ਅਸੀਂ ਪੱਲੀ ਨਾਲ ਜਾਂ ਬੋਰੀ ਦੇ ਨਾਲ ਉਹਨੂੰ ਪਹਿਲੇ ਸਾਲ ਰਗੜ ਦੇਣਾ ਚਾਹੀਦਾ।
ਹੂੰ
ਬਿਲਕੁਲ।
ਅੱਛਾ।
ਅਤੇ ਦੂਜੇ ਸਾਲ ਫਿਰ ਜਿਹੜੀਆਂ ਥੱਲੇ ਛੋਟੀਆਂ ਮੋਟੀਆਂ ਟਾਹਣੀਆਂ ਨੇ ਉਹਨੂੰ ਅਸੀਂ ਕੱਟ ਦੇਣਾ ਹੈ,
ਹੂੰ ਹੂੰ
ਹਾਂਜੀ
ਹੈ ਨਾ। ਅਤੇ ਤੀਜੇ ਸਾਲ ਇਹ ਜਦੋਂ ਅਸੀਂ ਕਾਂਟ ਛਾਂਟ ਕਰਨੀ ਹੈ, ਇਹ ਧਿਆਨ ਰੱਖਣਾ ਹੈ ਵੀ ਇਹ ਜਦੋਂ ਇਹਦੇ ਪੱਤੇ ਝੜ ਜਾਂਦੇ ਨੇ ਉਸ ਤੋਂ ਬਾਅਦ ਇਹਦੀ ਕਾਂਟ ਛਾਂਟ ਕਰਨੀ ਹੈ,
ਠੀਕ ਹੈ ਜੀ।
ਹਾਂਜੀ।
ਉਸ ਵੇਲੇ ਕਾਂਟ ਛਾਂਟ ਕਰਨੀ ਹੈ।
ਹੂੰ।
ਜੀ ਜੀ ਜੀ।
ਅਤੇ ਤੀਜੇ ਸਾਲ ਫਿਰ ਅਸੀਂ ਇਹ ਦੇਖਣਾ ਆ ਵੀ ਜੇ ਤਾਂ ਕੋਈ ਮੋਟੀ ਟਾਹਣੀ ਮੁੱਖ ਤਣੇ ਦੇ ਨਾਲ ਜਾ ਰਹੀ ਹੈ ਤਾਂ ਉਹਨੂੰ ਕੱਟੋ, ਅਤੇ ਜ਼ਰੂਰਤ ਤੋਂ ਵੱਧ ਜਿਹੜੀ ਇਹਦੀ ਕਾਂਟ ਛਾਂਟ ਉਹ ਵੀ ਇਹਨੂੰ ਨੁਕਸਾਨ ਹੀ
ਹਾਂਜੀ ਹਾਂਜੀ। ਨੁਕਸਾਨ ਪਹੁੰਚਾਉਂਦੀ ਹੈ, ਬਿਲਕੁਲ।
ਨੁਕਸਾਨ ਹੀ ਕਰਨੀ। ਠੀਕ ਹੈ ਜੀ, ਠੀਕ ਹੈ
ਕਰਦੀ ਹੈ।
ਹੂੰ।
ਅਤੇ ਇੱਕ ਇੱਥੇ ਹੋਰ ਗੱਲ ਦਾ ਧਿਆਨ ਰੱਖਣਾ ਹੈ ਵੀ ਜਿੱਥੇ ਤੁਸੀਂ ਸਿਰਾ ਕੱਟਦੇ ਹੋ ਉੱਥੇ ਫਿਰ ਨਾਲ ਬੋਰਡੈਕਸ ਪੇਸਟ ਜ਼ਰੂਰ ਲਾ ਦੇਣੀ ਹੈ, ਤਾਂ ਜੋ ਉੱਥੋਂ ਕੋਈ ਬਿਮਾਰੀਆਂ ਦਾ, ਕੀੜਿਆਂ ਦਾ ਕੋਈ ਹਮਲਾ ਜਿਹੜਾ ਉਹ
ਜੀ, ਠੀਕ ਹੈ। ਹੂੰ ਹੂੰ
ਨਾ ਹੋਵੇ।
ਨਾ ਹੋਵੇ।
ਨਾ ਹੋਵੇ।
ਠੀਕ ਹੈ ਜੀ, ਠੀਕ ਹੈ।
ਇਹ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੂੰ
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਕਿ ਪੰਜਾਬ ਦਾ ਕਿਸਾਨ ਜਿਹੜਾ ਵਾ ਨਾ, ਉਹ ਤੇ ਜੇ ਮੈਂ ਮੁੱਖ ਫਸਲਾਂ ਦੀ ਗੱਲ ਕਰਾਂ, ਉਹ ਤੇ ਲਾਉਂਦਾ ਕਣਕ, ਝੋਨਾ ਤੇ ਕਮਾਦ,
ਹਾਂਜੀ,
ਆਹ
ਕਿਉਂ ਜੀ?
ਬਿਲਕੁਲ।
ਬਿਲਕੁਲ ਜੀ, ਬਿਲਕੁਲ।
ਤੇ ਜਦੋਂ ਹੁਣ ਆਪਾਂ ਪੋਪੂਲਰ ਦੇ ਨਾਲ ਕੁਝ ਫਸਲਾਂ ਲਾਉਣੀਆਂ,
ਹੂੰ
ਹਾਂਜੀ
ਉਹ ਕਿਵੇਂ ਆਪਾਂ ਚੋਣ ਕਰਨੀ ਚਾਹੀਦੀ ਆ ਕਿ ਕਿਹੜੀਆਂ-ਕਿਹੜੀਆਂ ਫਸਲਾਂ ਆਪਾਂ ਇਹਦੇ ਵਣ ਖੇਤੀ ਦੇ ਰੂਪ 'ਚ, ਐਗਰੋ ਫੋਰੈਸਟਰੀ ਦੇ ਰੂਪ ਦੇ ਵਿੱਚ ਕਿਹੜੀਆਂ-ਕਿਹੜੀਆਂ ਫਸਲਾਂ ਦੀ ਚੋਣ ਅਸੀਂ ਕਰ ਸਕਦੇ ਹਾਂ
ਹਾਂਜੀ,
ਕਰ ਸਕਦੇ
ਬਿਲਕੁਲ
ਜਿਨ੍ਹਾਂ ਦਾ ਝਾੜ ਜਿਹੜਾ ਵਾ ਉਹ ਸਾਨੂੰ ਪੂਰਾ ਮਿਲੇ?
ਬਿਲਕੁਲ। ਤੁਸੀਂ ਇਹ ਦੇਖੋ ਵੀ ਇਹ ਪਾਪੂਲਰ ਦੇ ਵਿੱਚ ਜਦੋਂ ਅਸੀਂ ਫਾਸਲੇ ਨੂੰ ਵਧੀਆ ਫਾਸਲੇ 'ਤੇ ਲਾਉਂਦੇ ਹਾਂ, ਜਿੱਦਾਂ ਅਸੀਂ ਦੱਸਿਆ 8 ਮੀਟਰ 'ਤੇ 2.5 ਮੀਟਰ ਦੇ ਫਾਸਲੇ 'ਤੇ ਲਾਉਂਦੇ ਹਾਂ,
ਹਾਂਜੀ
ਜੀ।
ਤਾਂ ਉਹਦੇ ਨਾਲ ਫਿਰ ਥੱਲੇ ਸਾਡੀ ਜਿਹੜੀ ਦੂਜੀ ਕੋਈ ਫਸਲ ਹੈ ਉਹਦੀ ਖੇਤੀ ਕਰਨੀ ਬਹੁਤ ਸੁਖਾਲੀ ਹੋ ਜਾਂਦੀ ਹੈ,
ਹਾਂ, ਬਿਲਕੁਲ ਜੀ।
ਹੂੰ
ਹੈ ਨਾ।
ਹੂੰ।
ਤਾਂ ਇਹ ਜਿਹੜੀਆਂ ਹੁਣ ਅਸੀਂ ਸਭ ਤੋਂ ਪਹਿਲਾਂ ਜਿਹੜੀਆਂ ਸਾਲਾਨਾ ਫਸਲਾਂ ਨੇ ਉਹਨਾਂ ਨੂੰ ਲੈ ਕੇ ਚੱਲੀਏ,
ਹਾਂਜੀ।
ਹੂੰ
ਤਾਂ ਸਾਲਾਨਾ ਫਸਲਾਂ ਦੇ ਵਿੱਚ ਸਾਡੀ ਹਲਦੀ ਆ ਜਾਂਦੀ ਹੈ ਅਤੇ ਨਾਲ ਸਾਡਾ ਗੰਨਾ ਆ ਜਾਂਦਾ।
ਹੂੰ
ਹੂੰ
ਹੂੰ।
ਸੋ ਜਿਹੜੇ ਗੰਨੇ ਵਾਲੇ ਇਲਾਕੇ ਨੇ, ਸਾਡਾ ਹੁਸ਼ਿਆਰਪੁਰ ਵਾਲਾ ਏਰੀਆ ਹੋ ਗਿਆ, ਗੁਰਦਾਸਪੁਰ ਹੋ ਗਿਆ, ਜਿੱਥੇ ਗੰਨਾ ਲੱਗਦਾ, ਗੰਨਾ ਦੀਆਂ ਮਿੱਲਾਂ ਨੇ, ਸੋ ਉਹ ਪਹਿਲੇ ਸਾਲ ਦੂਜੇ ਸਾਲ ਬੜੇ ਵਧੀਆ ਤਰੀਕੇ ਨਾਲ ਗੰਨੇ ਦੀ ਕਾਸ਼ਤ ਕਰ ਸਕਦੇ ਨੇ,
ਹਾਂਜੀ, ਕਰ ਸਕਦੇ, ਬਿਲਕੁਲ।
ਜੀ।
ਹੈ ਨਾ।
ਹੂੰ
ਹੁਣ ਅਸੀਂ ਅੱਗੇ ਆ ਜਾਂਦੇ ਹਾਂ ਹਾੜੀ ਦੀਆਂ ਫਸਲਾਂ 'ਤੇ।
ਹੂੰ
ਸੋ ਹਾੜੀ ਦੇ ਵਿੱਚ ਇੱਦਾਂ, ਕਿਉਂਕਿ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਸਰਦ ਰੁੱਤ ਦੇ ਵਿੱਚ ਤਾਂ ਇਹਦੇ ਪੱਤੇ ਝੜ ਜਾਂਦੇ ਆ,
ਹੂੰ
ਆਹ
ਸੋ ਹੇਠਾਂ ਫਸਲਾਂ ਜਿਹੜੀ ਹੈ ਹਾੜੀ ਦੀ ਫਸਲ ਅਸੀਂ ਇਹਦੇ ਪਹਿਲੇ ਸਾਲ ਤੋਂ ਲੈ ਕੇ 6ਵੇਂ ਸਾਲ ਤੱਕ ਜਾਂ ਜਦੋਂ ਤੱਕ ਅਸੀਂ ਉਹਨੂੰ ਨਹੀਂ ਕੱਟਦੇ
ਹੂੰ।
ਹੂੰ
ਉਦੋਂ ਤੱਕ ਅਸੀਂ ਲਗਾਤਾਰ ਲੈ ਸਕਦੇ ਹਾਂ,
ਹੂੰ
ਬਿਲਕੁਲ।
ਹੈ ਨਾ। ਤਾਂ ਹਾੜੀ ਦੇ ਵਿੱਚ ਕਣਕ ਦੀ ਸਭ ਤੋਂ ਜ਼ਿਆਦਾ ਕਣਕ ਹੀ ਲੱਗਦੀ ਹੈ,
ਠੀਕ ਹੈ ਜੀ,
ਕਣਕ ਲੱਗਦੀ ਜੀ, ਬਿਲਕੁਲ।
ਬਿਲਕੁਲ।
ਫਿਰ ਸਰ੍ਹੋਂ ਵੀ ਤੁਸੀਂ ਲਗਾਓ, ਹੈ ਨਾ।
ਹੂੰ ਹੂੰ
ਜਿਹੜੇ ਕੋਈ ਮੰਡੀਆਂ ਦੇ ਨੇੜੇ ਨੇ ਉਹ ਆਪਣੀਆਂ ਸਬਜ਼ੀਆਂ ਦੀ ਕਾਸ਼ਤ
ਹੂੰ
ਸਬਜ਼ੀਆਂ ਲਾ ਸਕਦੇ।
ਕਰ ਸਕਦੇ ਨੇ,
ਹੂੰ
ਹੂੰ
ਮਟਰ, ਆਲੂ ਹੈ ਜਾਂ ਕੋਈ ਪੱਤੇਦਾਰ ਸਬਜ਼ੀਆਂ ਨੇ,
ਹੂੰ ਹੂੰ
ਜੀ ਜੀ,
ਉਹਨਾਂ ਦੀ ਕਾਸ਼ਤ ਕੀਤੀ ਜਾ ਸਕਦੀ ਹੈ।
ਹੂੰ।
ਜੇ ਕਿਸੇ ਨੇ ਚਾਰੇ ਲਈ ਉਗਾਉਣਾ, ਬਰਸੀਮ ਤੁਸੀਂ ਵਧੀਆ ਜਵੀ ਉਗਾ ਸਕਦੇ ਹੋ, ਸੋ ਹਾੜੀ ਦੀ ਤਾਂ ਫਸਲ ਦੇ ਵਿੱਚ ਤੁਹਾਨੂੰ ਕੋਈ ਜ਼ਿਆਦਾ ਕੋਈ ਮੁਸ਼ਕਲ ਪ੍ਰੋਬਲਮ ਆਉਂਦੀ ਹੋਈ ਨਹੀਂ।
ਬਹੁਤ ਵਧੀਆ। ਹਾਂ। ਹੂੰ ਪ੍ਰੋਬਲਮ ਹੈ ਹੀ ਨਹੀਂ ਤੇ। ਆਹ
ਹਾਂ, ਝਾੜ ਜ਼ਰੂਰ ਘਟਦਾ ਆ ਹੌਲੀ ਹੌਲੀ ਕਰਕੇ।
ਮਾੜਾ ਮੋਟਾ।
ਹਾਂ, ਜਿੱਦਾਂ ਜਿੱਦਾਂ ਦਰਖਤ ਨੇ ਆਪਣਾ ਵਾਧਾ ਲੈਣਾ ਆ, ਦਰਖਤ ਨੇ ਆਪਣੀ ਗਰੋਥ ਫੜਨੀ ਹੈ ਤੇ ਉਹਨੇ ਥੱਲਿਓਂ ਜ਼ਮੀਨ ਵੀ ਲੈਣੀ ਹੈ, ਹਨਾ, ਤੇ ਉੱਦਾਂ ਉੱਦਾਂ ਕਰਕੇ ਥੋੜਾ ਝਾੜ ਤੱਕ ਹੌਲੀ ਹੌਲੀ ਘਟੇਗਾ, ਪਰ ਪਹਿਲੇ 2-3 ਸਾਲ ਤਾਂ ਬਹੁਤ ਹੀ ਵਧੀਆ
ਹੂੰ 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 ਵਧੀਆ ਰਵੇਗਾ।
ਹਾਂ,
ਹੂੰ ਹੂੰ
ਵਧੀਆ ਰਹਿੰਦਾ ਹੈ, ਹਨਾ।
ਅੱਛਾ, ਜਿੱਦਾਂ ਤੁਸੀਂ ਕਿਹਾ ਵੀ ਦਰਖਤ ਨੇ ਜਿੱਦਾਂ ਜਿੱਦਾਂ ਬਣਨਾ ਉਹ ਜ਼ਮੀਨ ਲੈਣੀ ਆ, ਤੇ ਜਦੋਂ ਆਪਾਂ ਇਹਦੀ ਖਾਦ ਖੁਰਾਕ ਦੀ ਗੱਲ ਕਰਦੇ ਹਾਂ, ਇਹ ਵੀ ਬਾਕੀ ਫਸਲਾਂ ਤੋਂ ਹੀ ਲੈ ਲੂ ਲੈਂਦਾ ਕਿ ਇਹਨੂੰ ਕੋਈ ਖਾਦ ਅਲੱਗ ਵੀ ਪਾਈ ਦੀ ਆ?
ਹਾਂ, ਬਿਲਕੁਲ। ਤੁਸੀਂ ਦੇਖੋ, ਇਹਨੂੰ ਅਸੀਂ ਜਿੰਨਾ ਇਹਨੂੰ ਦੂਜੀਆਂ ਫਸਲਾਂ ਵਾਂਗ ਇਹਦਾ ਧਿਆਨ ਰੱਖਾਂਗੇ, ਓਨੀ ਸਾਨੂੰ ਇਹਦੇ ਤੋਂ ਜ਼ਿਆਦਾ ਲੱਕੜ ਮਿਲੇਗੀ।
ਹੂੰ ਹੂੰ
ਹੂੰ
ਜ਼ਿਆਦਾ ਲੱਕੜ ਮਿਲੇਗੀ ਤੇ ਸਾਡੀ ਆਮਦਨ ਵੀ ਜ਼ਿਆਦਾ ਹੋਏਗੀ।
ਹੂੰ
ਹੂੰ
ਸੋ ਬਿਲਕੁਲ ਇਹਦੇ ਵਿੱਚ ਵੀ ਅਸੀਂ ਦੂਜੀਆਂ ਫਸਲਾਂ ਵਾਂਗ ਹੀ ਖੁਰਾਕੀ ਤੱਤਾਂ ਦੀ ਪੂਰੀ ਸਿਫਾਰਿਸ਼ ਕਰਦੇ ਹਾਂ ਵੀ ਜਦੋਂ ਤੁਸੀਂ ਬੂਟਾ ਨਵਾਂ ਲਾਉਣਾ ਹੈ, ਪਹਿਲੇ ਸਾਲ ਜਦੋਂ ਬੂਟਾ ਲੱਗਿਆ ਤਾਂ ਉਦੋਂ ਅਸੀਂ ਕਹਿੰਦੇ ਹਾਂ ਵੀ 80 ਗ੍ਰਾਮ ਜਿਹੜੀ ਨਾਈਟ੍ਰੋਜਨ ਹੈ
ਹੂੰ ਹੂੰ ਹੂੰ
ਹੂੰ
ਉਹ ਪ੍ਰਤੀ ਬੂਟੇ ਦੇ ਹਿਸਾਬ ਨਾਲ ਤੁਸੀਂ ਬੂਟਿਆਂ ਨੂੰ ਪਾਉਣੀ ਹੈ,
ਹਾਂਜੀ।
ਜੀ।
ਹਨਾ।
ਹੂੰ
ਹੂੰ
ਤੇ ਜੇ ਫਿਰ ਜਦੋਂ ਦੂਜੇ ਸਾਲ ਦਾ ਹੋ ਗਿਆ ਤੇ ਇਹ ਨਾਈਟ੍ਰੋਜਨ ਦੀ ਮਾਤਰਾ ਤੁਸੀਂ 40-40 ਗ੍ਰਾਮ ਪ੍ਰਤੀ ਬੂਟੇ ਦੇ ਹਿਸਾਬ ਨਾਲ ਵਧਾ ਦੇਣੀ ਹੈ।
ਠੀਕ ਹੈ ਜੀ।
ਹੂੰ
ਮਤਲਬ ਦੂਜੇ ਸਾਲ ਤੁਸੀਂ 80 ਤੋਂ 120 ਗ੍ਰਾਮ ਤੇ ਆ ਗਏ,
ਹੂੰ
ਜੀ।
ਫਿਰ ਤੀਜੇ ਸਾਲ ਤੁਸੀਂ 160 ਗ੍ਰਾਮ ਤੇ ਆ ਗਏ,
ਹੂੰ
ਹੂੰ
ਇੱਦਾਂ ਇੱਦਾਂ ਤੁਸੀਂ ਇਹਨੂੰ ਵਧਾਉਂਦੇ ਜਾਣਾ।
ਵਧਾ ਸਕਦੇ ਬਿਲਕੁਲ।
ਤੇ ਹੁਣ ਤੁਸੀਂ ਇਹ ਦੇਖੋ ਵੀ ਇਹਨੂੰ ਅਸੀਂ ਜਿਹੜੀ ਇਹ ਨਾਈਟ੍ਰੋਜਨ ਜਾਂ ਖੁਰਾਕੀ ਤੱਤ ਅਸੀਂ ਇਹਨੂੰ ਪਾਉਂਦੇ ਆ, ਵੀ ਇਹ ਕਦੋਂ ਪਾਉਣੀ ਚਾਹੀਦੀ ਹੈ? ਇਹ ਜਦੋਂ ਅਸੀਂ ਆਪਣੇ ਅਪ੍ਰੈਲ ਦੇ ਵਿੱਚ ਕਣਕ ਦੀ ਵਾਢੀ ਕਰ ਲਈ,
ਹੂੰ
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 ਉਸ ਤੋਂ ਬਾਅਦ ਮਈ ਦੇ ਵਿੱਚ ਇਹਦਾ 1/3 ਹਿੱਸਾ ਪਾਓ,
ਹੂੰ
ਹੂੰ
ਫਿਰ ਜੂਨ ਦਾ ਮਹੀਨਾ ਛੱਡ ਕੇ ਜੁਲਾਈ ਦੇ ਵਿੱਚ 1/3 ਹਿੱਸਾ ਪਾਓ,
ਹੂੰ ਜੀ।
ਹਾਂਜੀ।
ਫਿਰ ਜਿਹੜਾ ਬਾਕੀ 1/3 ਬਚ ਗਿਆ ਉਹਨੂੰ ਤੁਸੀਂ ਸਤੰਬਰ ਦੇ ਮਹੀਨੇ 'ਚ ਪਾਓ।
ਹੂੰ ਹਾਂਜੀ।
ਠੀਕ ਹੈ ਜੀ।
ਹੁਣ ਇਹ ਵੀ ਇਹਨੂੰ ਪਾਉਣ ਦਾ ਤਰੀਕਾ ਕੀ ਹੋਣਾ ਚਾਹੀਦਾ ਹੈ, ਹੈ ਨਾ?
ਹੂੰ
ਹੂੰ ਹੂੰ
ਇਹਨੂੰ ਪਾਉਣ ਦਾ ਤਰੀਕਾ ਇਹ ਹੈ ਵੀ ਜਦੋਂ ਤਾਂ ਬੂਟੇ ਛੋਟੇ ਨੇ,
ਜੀ,
ਹੂੰ
1 ਸਾਲ ਦੇ ਨੇ, ਤਾਂ ਸਿੱਧਾ ਜਿਹਾ ਹਿਸਾਬ ਹੈ 1 ਮੀਟਰ ਉਹਦਾ ਜਿਹੜਾ ਵਿਆਸ ਹੈ ਉਹਦੇ ਵਿੱਚ ਉਹਦੇ ਘੇਰੇ ਦੇ ਵਿੱਚ ਤੁਸੀਂ ਪਾ ਦਿਓ, ਖਾਦ
ਪਾ ਦਿਓ।
ਹਾਂਜੀ।
ਪਾ ਦਿਓ।
ਹੂੰ ਹੂੰ
ਹੂੰ
2 ਸਾਲ ਦੇ ਬੂਟੇ ਹੈ ਤਾਂ 2 ਮੀਟਰ ਘੇਰੇ ਦੇ ਵਿੱਚ ਪਾ ਦਿਓ।
ਜੀ।
ਹਾਂਜੀ।
ਜਦੋਂ ਬੂਟੇ ਵੱਡੇ ਹੋ ਗਏ
ਹੂੰ
ਹੂੰ
ਫਿਰ ਤੁਸੀਂ ਕਤਾਰਾਂ ਦੇ ਸੱਜੇ ਖੱਬੇ 1.5-1.5 ਮੀਟਰ ਦੀ ਪੱਟੀ ਦੇ ਵਿੱਚ ਤੁਸੀਂ ਖਾਦ ਪਾਉਣੀ ਹੈ।
ਠੀਕ ਹੈ,
ਬਿਲਕੁਲ ਜੀ।
ਸੋ ਇਸ ਤਰੀਕੇ ਨਾਲ ਖਾਦ ਜਿਹੜੀ ਹੈ ਉਹ ਬੂਟਿਆਂ ਨੂੰ ਵਧੀਆ ਲੱਗਦੀ ਹੈ।
ਹੂੰ ਹੂੰ
ਠੀਕ ਹੈ।
ਹਾਂ, ਇੱਕ ਜ਼ਰੂਰੀ ਗੱਲ ਇੱਥੇ ਇੱਕ ਹੋਰ ਵੀ ਹੈ
ਹੂੰ
ਹੂੰ
ਵੀ ਜੇ ਤੁਸੀਂ ਕਣਕ ਬੀਜ ਰਹੇ ਹੋ ਹਰ ਸਾਲ,
ਹੂੰ
ਹੂੰ
ਕਣਕ ਨੂੰ ਅਸੀਂ DAP ਪਾਉਂਦੇ ਆ,
ਹੂੰ
ਆਹ
ਤਾਂ ਇਹਨੂੰ ਪਾਪੂਲਰ ਨੂੰ ਵੱਖਰੇ ਤੌਰ ਤੇ ਤੁਹਾਨੂੰ ਕੋਈ ਫਾਸਫੋਰਸ ਜਾਂ DAP ਪਾਉਣ ਦੀ ਕੋਈ ਲੋੜ ਨਹੀਂ,
ਦੀ ਲੋੜ ਨਹੀਂ ਹੈਗੀ।
ਠੀਕ ਹੈ,
ਤੁਸੀਂ ਸਿਰਫ ਨਾਈਟ੍ਰੋਜਨ ਜਿਹੜੀ ਆ ਉਹੀ ਇਹਨੂੰ
ਬਿਲਕੁਲ ਜੀ, ਬਿਲਕੁਲ
ਉਹ ਪਾਉਣੀ ਆ।
ਪਾਓ। ਹਾਂਜੀ
ਹਾਂ,
ਬਿਲਕੁਲ ਜੀ, ਬਿਲਕੁਲ।
ਹਾਂਜੀ,
ਠੀਕ ਠੀਕ ਠੀਕ।
ਅੱਛਾ ਡਾਕਟਰ ਸਾਹਿਬ, ਜਿੱਦਾਂ ਹੁਣ ਗੱਲ ਕੀਤੀ ਆ ਵੀ ਹਾੜੀ ਦੀਆਂ ਫਸਲਾਂ ਤਾਂ ਤਕਰੀਬਨ ਸਾਰੀਆਂ ਆਪਾਂ ਲੈ ਸਕਦੇ ਹਾਂ, ਤੇ ਇਹਦੇ ਵਿੱਚ ਸਿੰਚਾਈ ਪ੍ਰਬੰਧ ਜਿਹੜਾ ਉਹ ਫਸਲਾਂ ਦੇ ਨਾਲ ਜਿਹੜਾ ਆਪਣਾ ਫਸਲਾਂ ਨੂੰ ਪਾਣੀ ਦੇਵਾਂਗੇ ਉਹੀ ਚੱਲ ਜੂ, ਜਾਂ ਇਹਦੇ ਵੱਖਰੇ ਚੈਨਲ ਬਣਾ ਕੇ ਇਹਨੂੰ ਸਿੰਚਾਈ ਆਪਾਂ ਜਿਹੜੀ ਆ ਇਹਦੀ ਕਰਨੀ ਆ?
ਬਿਲਕੁਲ। ਹਾਂਜੀ ਹਾਂਜੀ। ਇਹ ਤੁਸੀਂ ਆਪੇ ਹੀ ਜਵਾਬ ਦੇ ਦਿੱਤਾ ਵੀ ਵੱਖਰੇ ਚੈਨਲ ਬਣਾ ਕੇ ਇਹਦੀ ਸਿੰਚਾਈ ਦਾ ਪ੍ਰਬੰਧ ਕਰ ਦੇਣਾ ਚਾਹੀਦਾ ਹੈ।
ਹੂੰ ਹੂੰ
ਹੂੰ
ਇਹ ਇਦਾਂ ਹੁੰਦਾ ਹੈ ਕਿ ਜਦੋਂ ਕਣਕ ਲੱਗਦੀ ਹੈ, ਸਭ ਨੂੰ ਪਤਾ ਪੰਜਾਬ 'ਚ ਸਭ ਤੋਂ ਵੱਧ ਕਣਕ ਹੀ ਲੱਗਦੀ ਹੈ,
ਜੀ ਜੀ ਜੀ।
ਆ ਬਿਲਕੁਲ ਬਿਲਕੁਲ।
ਆ
ਹਨਾ। ਹੁਣ ਇਹ ਦੇਖੋ ਵੀ ਜਦੋਂ ਕਣਕ ਦਾ ਅਸੀਂ ਅਖੀਰਲਾ ਪਾਣੀ ਬੰਦ ਕਰ ਦਿੱਤਾ
ਹੂੰ
ਹੂੰ
ਮਾਰਚ ਦੇ ਵਿੱਚ ਆ ਕੇ, ਉਦੋਂ ਉਧਰਲੇ ਪਾਸੇ ਪਾਪੂਲਰ ਦਾ ਨਵਾਂ ਫਟਾਰਾ ਆ ਰਿਹਾ ਹੁੰਦਾ, ਉੱਤੋਂ ਗਰਮੀ ਵੀ ਵੱਧ ਰਹੀ ਹੁੰਦੀ ਹੈ ਤੇ ਫਿਰ
ਆ ਦੇਖੋ ਜੀ, ਬਿਲਕੁਲ ਬਿਲਕੁਲ,
ਬਿਲਕੁਲ ਗੱਲ ਇਹ ਆ ਭਈ ਮੈਨੂੰ ਜੋ ਲੱਗਦਾ ਕਿ ਵਾਹਵਾ ਕੁਛ ਇਕੱਠਾ ਹੀ ਮਿਲ ਜਾਂਦਾ ਹੈ ਤੇ
ਹਾਂ।
ਆ ਬਿਲਕੁਲ ਬਿਲਕੁਲ
ਵਣ ਖੇਤੀ ਦੇ ਵਿੱਚ ਆਪਾਂ ਨੂੰ ਕਾਫੀ ਫਾਇਦੇ ਜਿਹੜੇ ਆ ਉਹ ਹੈਗੇ ਆ, ਤੇ ਜੇ
ਮਿਲ ਜਾਂਦੇ ਆ ਤੇ ਅਲੱਗ ਚੈਨਲ ਬਣਾ ਕੇ ਹੀ ਇਹਨੂੰ ਪਾਣੀ ਲਾਓ, ਉਹ ਚੰਗਾ ਰਹਿੰਦਾ।
ਲਾਇਆ ਜਾ ਸਕਦਾ ਵਾ ਪਾਣੀ ਚੰਗਾ ਮਿਲ ਜੂਗਾ
ਅੱਛਾ, ਪਾਣੀ ਤਾਂ ਤਾਂ ਹੀ ਲਾਉਣਾ ਪੈਣਾ ਜੇ ਆਪਾਂ ਨੂੰ ਪਤਾ ਹੋਵੇ ਵੀ ਕਿੰਨੀ ਗਰਮੀ ਆ, ਕਿੰਨਾ ਕੁ ਤਾਪਮਾਨ ਆ।
ਕਿ ਵਾਤਾਵਰਨ ਆਇਆ ਲੱਗਦਾ।
ਆ ਤਾਪਮਾਨ ਆਇਆ, ਪਹਿਲਾਂ ਸੁਣਾਈਏ ਤਾਪਮਾਨ ਅੱਜ ਜਿਹੜਾ ਜੀ ਅਲੱਗ-ਅਲੱਗ ਸ਼ਹਿਰਾਂ 'ਚ ਰਿਹਾ ਪੰਜਾਬ ਦੇ ਵਿੱਚ, ਉਹ ਇਦਾਂ ਰਿਹਾ।
ਹਾਂ ਲਓ ਸੁਣਾਓ ਜੀ, ਸੁਣਾਓ ਜੀ, ਸੁਣਾਓ। ਹਾਂਜੀ।
ਜਲੰਧਰ ਵੱਧ ਤੋਂ ਵੱਧ ਤਾਪਮਾਨ 19.8 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 4.9 ਡਿਗਰੀ ਸੈਲਸੀਅਸ।
ਹਾਂਜੀ।
ਗੁਰਦਾਸਪੁਰ ਵੱਧ ਤੋਂ ਵੱਧ ਤਾਪਮਾਨ 21 ਡਿਗਰੀ ਸੈਲਸੀਅਸ ਤੇ 4 ਡਿਗਰੀ ਸੈਲਸੀਅਸ ਘੱਟ ਤੋਂ ਘੱਟ।
ਘੱਟ ਤੋਂ ਘੱਟ। ਹਾਂਜੀ
ਫਿਰੋਜ਼ਪੁਰ 19.4 ਵੱਧ ਤੋਂ ਵੱਧ ਤੇ 2.6 ਘੱਟ ਤੋਂ ਘੱਟ ਰਿਹਾ ਜੀ।
ਹਾਂਜੀ। ਹੂੰ ਹੂੰ
ਪਟਿਆਲਾ ਵੱਧ ਤੋਂ ਵੱਧ ਤਾਪਮਾਨ 22.3 ਡਿਗਰੀ ਸੈਲਸੀਅਸ ਤੇ 5.9 ਘੱਟ ਤੋਂ ਘੱਟ।
ਹੂੰ ਹਾਂਜੀ।
ਅੰਮ੍ਰਿਤਸਰ ਵੱਧ ਤੋਂ ਵੱਧ ਤਾਪਮਾਨ 19.2 ਤੇ 4.3 ਘੱਟ ਤੋਂ ਘੱਟ।
ਹੂੰ ਹੂੰ ਹੂੰ
ਤੇ ਰਿਆੜ ਸਾਹਿਬ ਬਠਿੰਡਾ 'ਚ ਜਿਹੜਾ ਅੱਜ ਤਾਪਮਾਨ ਰਿਹਾ ਜੀ 21 ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ 3.4 ਘੱਟ ਤੋਂ ਘੱਟ।
ਹਾਂਜੀ, ਘੱਟ ਤੋਂ ਘੱਟ। ਹਾਂਜੀ,
ਤੇ ਆਉਣ ਵਾਲੇ ਸਮੇਂ ਲਈ ਮਹਿਕਮੇ ਵਾਲੇ ਕਹਿੰਦੇ ਵੀ ਮੌਸਮ ਭਾਈ ਖੁਸ਼ਕ ਹੀ ਰਹਿਣਾ ਹੈ।
ਖੁਸ਼ਕ ਹੀ ਰਹੂਗਾ। ਠੀਕ ਹੈ ਜੀ। ਹੂੰ
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ।
ਹੂੰ ਹੂੰ
ਸੁਝਾਅ ਭੇਜਣ ਲਈ ਤੁਸੀਂ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DDPunjabi, doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ 144001। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਵਸਣਾ ਹੀ ਹੈ, ਉਹਦੇ ਨਾਲ ਨਾਲ ਜਾਗਰੂਕ ਵੀ ਹੋਣਾ। ਰਲਵੀਂ ਖੇਤੀ 'ਚ ਬਹੁਤ ਫਾਇਦਾ ਹੈ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ ਜੀ।
ਜੈ ਹਿੰਦ।
ਜੈ ਹਿੰਦ।